ਸੋ ਆਓ ਅਸੀਂ ਅ, ਇੱਕ ਵਚਨ ਹੋਰ ਪੜ੍ਹਦੇ ਹਾਂ ਪ੍ਰਭੂ ਦੇ ਅ, ਪਵਿੱਤਰ ਸ਼ਾਸਤਰ ਜਿਉਂਦੇ ਵਚਨ ਕਲਾਮ ਵਿੱਚੋਂ। ਸੋ ਪਹਿਲਾ ਯੋਹੰਨਾ ਤਿੰਨ ਅਧਿਆਏ, ਸੋ ਉਹਦੀ ਚੌਦਾਂ ਐਤ, ਪੰਦਰਾਂ ਐਤ ਅਸੀਂ ਪੜ੍ਹਾਂਗੇ। ਸੋ ਬੜੇ ਧਿਆਨ ਦੇ ਨਾਲ ਤੁਸੀਂ ਅੱਜ ਦੇ ਕਲਾਮ ਨੂੰ ਆ ਸੁਣਨਾ ਆ ਕਿ ਕਲਾਮ ਸਾਡੇ ਲਈ ਮਤਲਬ ਕਿੰਨੀ ਬਰੀਕੀ ਨਾਲ ਸੁਝਾਅ ਦਿੰਦਾ ਆ ਔਰ ਕਿਸ ਤਰ੍ਹਾਂ ਸਾਨੂੰ ਕਲਾਮ ਦੇ ਮੁਤਾਬਕ ਜਿਹੜਾ ਆਪਣਾ ਜੀਵਨ ਜਿਹੜਾ ਬਦਲਣਾ ਚਾਹੀਦਾ ਆ। ਸੋ ਲਿਖਿਆ, ਅਸੀਂ ਜਾਣਦੇ ਹਾਂ ਕਿ ਅਸੀਂ ਮੌਤ ਤੋਂ ਪਾਰ ਲੰਘ ਕੇ ਜੀਵਨ ਵਿੱਚ ਜਾ ਪਹੁੰਚੇ ਹਾਂ, ਇਸ ਲਈ ਜੋ ਅਸੀਂ ਭਰਾਵਾਂ ਨਾਲ ਪਿਆਰ ਰੱਖਦੇ ਹਾਂ। ਜਿਹੜਾ ਪਿਆਰ ਨਹੀਂ ਕਰਦਾ ਉਹ ਮੌਤ ਦੇ ਵੱਸ ਵਿੱਚ ਰਹਿੰਦਾ ਹੈ। ਸਮਝ ਗਏ ਆਪਾਂ ਸਭ? ਬਾਈਬਲ ਕੀ ਕਹਿ ਰਹੀ ਆ, ਪ੍ਰਭੂ ਦਾ ਵਚਨ ਕੀ ਕਹਿ ਰਿਹਾ, ਅਸੀਂ ਖੁਦਾ ਦੇ ਕਲਾਮ ਚੋਂ ਸਿੱਖ ਰਹੇ ਹਾਂ। ਔਰ ਇਹ ਵਚਨ ਸਭ ਦੇ ਲਈ ਆ। ਵਚਨ ਕਿਸੇ ਇੱਕ ਵਿਅਕਤੀ ਲਈ ਸਪੈਸ਼ਲ ਨਹੀਂ ਆ। ਇਹ ਕਲਾਮ, ਇਹ ਖੁਦਾ ਦਾ ਵਚਨ, ਇਹ ਪਵਿੱਤਰ ਬਾਈਬਲ, ਇਹ ਸਭ ਦੇ ਲਈ ਆ। ਜੋ ਕੁਛ ਮੇਰੀ ਬਾਈਬਲ 'ਚ ਲਿਖਿਆ ਆ ਉਹ ਕੁਛ ਤੁਹਾਡੀ ਬਾਈਬਲ 'ਚ ਲਿਖਿਆ ਹੈ। ਇਸ ਲਈ ਬਾਈਬਲ 'ਚ ਅਸੀਂ ਪਾਇਆ, ਸੋ ਲਿਖਿਆ ਆ, ਅਸੀਂ ਜਾਣਦੇ ਹਾਂ ਕਿ ਅਸੀਂ ਮੌਤ ਤੋਂ ਪਾਰ ਲੰਘ ਕੇ ਜੀਵਨ ਵਿੱਚ ਜਾ ਪਹੁੰਚੇ ਹਾਂ। ਯੋਹੰਨਾ ਕਹਿ ਰਿਹਾ, ਅਸੀਂ ਜਾਣਦੇ ਹਾਂ ਅਸੀਂ ਮੌਤ ਤੋਂ ਪਾਰ ਲੰਘ ਕੇ ਜੀਵਨ ਵਿੱਚ ਜਾ ਪਹੁੰਚੇ ਹਾਂ, ਇਸ ਲਈ ਜੋ ਅਸੀਂ ਭਰਾਵਾਂ ਨਾਲ ਪਿਆਰ ਰੱਖਦੇ ਹਾਂ। ਜਿਹੜਾ ਭਰਾ ਨਾਲ ਪਿਆਰ ਰੱਖਦਾ ਉਹ ਮੌਤ ਤੋਂ ਪਾਰ ਲੰਘ ਗਿਆ ਆ ਤੇ ਕਾਹਦੇ ਵਿੱਚ ਪਹੁੰਚ ਗਿਆ? ਜੀਵਨ 'ਚ। ਜਿਹੜਾ ਭਰਾਵਾਂ ਨਾਲ ਪਿਆਰ ਰੱਖਦਾ, ਫੈਲੋਸ਼ਿਪ, ਮੇਲ ਮਿਲਾਪ। ਔਰ ਤੁਸੀਂ ਦੇਖੋ, ਅੱਜ ਇੱਕ ਮਸੀਹੀ ਦੂਸਰੇ ਮਸੀਹੀ ਨੂੰ ਵੇਖਣਾ ਨਹੀਂ ਚਾਹੁੰਦਾ, ਪਰ ਬਾਈਬਲ ਤੋਂ ਅਸੀਂ ਕਿੰਨਾ ਪਰੇ ਹੋ ਗਏ ਹਾਂ, ਵਚਨ ਤੋਂ ਅਸੀਂ ਕਿੰਨਾ ਪਰੇ ਹੋ ਗਏ ਹਾਂ। ਕਲਾਮ ਨੇ ਇੱਦਾਂ ਸਿਖਾਇਆ, ਬਾਈਬਲ ਨੇ ਇੱਦਾਂ ਸਿਖਾਇਆ, ਅਸੀਂ ਜਾਣਦੇ ਹਾਂ ਕਿ ਅਸੀਂ ਮੌਤ ਤੋਂ ਪਾਰ ਲੰਘ ਕੇ ਜੀਵਨ ਵਿੱਚ ਜਾ ਪਹੁੰਚੇ ਹਾਂ, ਇਸ ਲਈ ਜੋ ਅਸੀਂ ਭਰਾਵਾਂ ਨਾਲ ਪਿਆਰ ਰੱਖਦੇ ਹਾਂ। ਜਿਹੜਾ ਪਿਆਰ ਨਹੀਂ ਕਰਦਾ ਉਹ ਮੌਤ ਦੇ ਵੱਸ ਵਿੱਚ ਰਹਿੰਦਾ ਆ। ਸਮਝ ਗਏ? ਜਿਹੜਾ ਪਿਆਰ ਨਹੀਂ ਕਰਦਾ ਉਹ ਮੌਤ ਦੇ ਵੱਸ ਵਿੱਚ ਰਹਿੰਦਾ ਹੈ।
ਮਸੀਹ ਨੇ ਸਭ ਜਗਤ ਨੂੰ ਪਿਆਰ ਕੀਤਾ। ਉਹਨੇ ਇਕੱਲਾ ਕ੍ਰਿਸਚਨਾਂ ਨੂੰ ਪਿਆਰ ਨਹੀਂ ਕੀਤਾ, ਇਕੱਲਾ ਈਸਾਈਆਂ ਨੂੰ ਪਿਆਰ ਨਹੀਂ ਕੀਤਾ। ਨਾ ਉਹ ਪ੍ਰਭੂ ਈਸਾਈਆਂ ਇਕੱਲਿਆਂ ਦਾ ਹੀ ਆ, ਕ੍ਰਿਸਚਨਾਂ ਇਕੱਲਿਆਂ ਦਾ ਹੀ ਆ। ਪ੍ਰਭੂ ਉਹਦਾ ਆ ਜਿਹੜਾ ਉਹਦੇ ਵਚਨ ਨੂੰ ਫੋਲੋ ਕਰਦਾ ਆ, ਜਿਹੜਾ ਉਹਦੇ ਵਚਨ ਦੇ ਅਨੁਸਾਰ ਚੱਲਦਾ ਆ। ਪ੍ਰਭੂ ਉਹਦਾ ਆ। ਜਿਹੜਾ ਪ੍ਰਭੂ ਦੇ ਵਚਨ ਦੇ ਅਨੁਸਾਰ ਚੱਲੇਗਾ, ਪ੍ਰਭੂ ਉਹਦਾ ਆ। ਇਸ ਲਈ ਪ੍ਰਭੂ ਦੇ ਕਲਾਮ ਨੇ ਆਖਿਆ, ਜਿਹੜਾ ਪਿਆਰ ਨਹੀਂ ਕਰਦਾ ਉਹ ਅਜੇ ਵੀ ਮੌਤ ਦੇ ਵੱਸ ਵਿੱਚ ਰਹਿੰਦਾ ਆ। ਫਿਰ ਧਿਆਨ ਦਈਏ, ਅਸੀਂ ਕਲਾਮ ਵੱਲ ਵੰਨੇ ਧਿਆਨ ਦਈਏ। ਕਲਾਮ ਸਾਨੂੰ ਕੀ ਕਹਿ ਰਿਹਾ ਆ, ਵਚਨ ਸਾਨੂੰ ਕੀ ਕਹਿ ਰਿਹਾ ਆ, ਬਾਈਬਲ ਸਾਨੂੰ ਕੀ ਕਹਿ ਰਹੀ ਆ, ਅਸੀਂ ਕਲਾਮ ਤੇ ਧਿਆਨ ਦਈਏ। ਪੰਦਰਾਂ ਨੰਬਰ ਵਚਨ, ਹਰ ਕੋਈ ਜਿਹੜਾ ਆਪਣੇ ਭਰਾ ਨਾਲ ਵੈਰ ਰੱਖਦਾ ਹੈ। ਕੀ ਲਿਖਿਆ? ਆਪਣੀ ਬਾਈਬਲ 'ਚ ਵੀ ਪੜ੍ਹਨਾ ਸਭ ਨੇ। ਮੇਰੇ ਮਸੀਹੀ ਭਰਾਓ, ਮੇਰੇ ਮਸੀਹੀ ਦੋਸਤੋ, ਆਪਣੀ ਬਾਈਬਲ 'ਚੋਂ ਵੀ ਪੜ੍ਹਨਾ। ਜੋ ਕੁਝ ਮੇਰੀ ਬਾਈਬਲ 'ਚ ਆ ਉਹ ਕੁਝ ਤੁਹਾਡੀ ਬਾਈਬਲ 'ਚ ਆ। ਕੀ ਲਿਖਿਆ? ਹਰ ਕੋਈ ਜਿਹੜਾ ਆਪਣੇ ਭਰਾ ਨਾਲ ਵੈਰ ਰੱਖਦਾ ਹੈ ਸੋ ਖੂਨੀ ਆ। ਅਸੀਂ ਕਹਿ ਦਿੰਦੇ ਨਾ ਛੇਤੀ ਨਾਲ, ਦਸਾਂ ਹੁਕਮਾਂ ਦੇ ਵਿੱਚ ਲਿਖਿਆ ਤੂੰ ਖੂਨ ਨਾ ਕਰ। ਪ੍ਰਭੂ ਮੈਂ ਕਿਹੜਾ ਖੂਨ ਕੀਤਾ? ਪ੍ਰਭੂ ਮੈਂ ਖੂਨੀ ਨਹੀਂ। ਜਰਾ ਕੁ ਧਿਆਨ ਦਈਏ, ਜਿਹੜਾ ਭਰਾ ਨਾਲ ਵੈਰ ਰੱਖਦਾ ਆ ਉਹ ਖੂਨੀ ਆ। ਵਿਸ਼ਵਾਸੀ ਵਿਸ਼ਵਾਸੀ ਨਾਲ ਵੈਰ ਰੱਖਦਾ ਉਹ ਖੂਨੀ ਆ। ਬਲੀਵਰ ਬਲੀਵਰ ਨਾਲ ਵੈਰ ਰੱਖਦਾ ਉਹ ਖੂਨੀ ਆ। ਧਿਆਨ ਦਈਏ, ਬਾਈਬਲ ਕੀ ਕਹਿ ਰਹੀ ਆ, ਵਚਨ ਕੀ ਕਹਿ ਰਿਹਾ? ਹਰ ਕੋਈ ਜਿਹੜਾ ਆਪਣੇ ਭਰਾ ਨਾਲ ਵੈਰ ਰੱਖਦਾ ਹੈ ਸੋ ਖੂਨੀ ਹੈ, ਅਤੇ ਤੁਸੀਂ ਜਾਣਦੇ ਹੋ ਕਿ ਕਿਸੇ ਖੂਨੀ ਵਿੱਚ ਸਦੀਪਕ ਜੀਵਨ ਨਹੀਂ ਟਿਕਦਾ। ਕਿਸੇ ਖੂਨੀ ਵਿੱਚ ਸਦੀਪਕ ਜੀਵਨ ਨਹੀਂ ਟਿਕਦਾ। ਧਿਆਨ ਦਿਓ। ਔਰ ਜਿਹੜਾ ਪ੍ਰਭੂ ਦਾ ਆਤਮਾ ਪਾਇਆ, ਉਹ ਪ੍ਰਭੂ ਨੂੰ ਆਪਣੇ ਦਿਲ 'ਚ ਵਸਾਇਆ ਹੋਇਆ ਉਹ ਵਿਅਕਤੀ ਆ, ਉਹ ਤਾਂ ਪਿਆਰ ਕਰੇਗਾ। ਸੋ ਵਚਨ 'ਚ ਲਿਖਿਆ, ਤੁਹਾਨੂੰ ਸਭ ਨੂੰ ਪਤਾ, ਪਿਆਰ ਸਭ ਨਾਲੋਂ ਉੱਤਮ ਆ।
ਪਿਆਰ ਕੀ ਹੈ ਭਲਾ? ਸਭ ਨਾਲੋਂ ਉੱਤਮ। ਤਾਂ ਪਿਆਰ ਹੀ ਪ੍ਰਭੂ ਯੀਸ਼ੂ ਮਸੀਹ। ਫਿਰ ਆਪਾਂ ਧਿਆਨ ਦਈਏ ਪ੍ਰਭੂ ਦੇ ਕਲਾਮ ਵੱਲ, ਪ੍ਰਭੂ ਦੇ ਵਚਨ ਵੱਲ, ਕਿ ਪ੍ਰਭੂ ਦਾ ਵਚਨ ਸਾਨੂੰ ਕੀ ਕਹਿੰਦਾ ਹੈ। ਮੇਰੇ ਭਾਈ, ਮੇਰੀ ਭੈਣ, ਗਲਤੀ 'ਚ ਨਾ ਰਹਿਣਾ, ਭੁਲੇਖੇ 'ਚ ਨਾ ਰਹਿਣਾ। ਬਾਈਬਲ ਨੂੰ ਬਰੀਕੀ ਨਾਲ ਪੜ੍ਹੋ, ਆਤਮਾ ਨਾਲ ਪੜ੍ਹੋ, ਆਤਮਾ ਦੀ ਪ੍ਰੇਰਣਾ ਨਾਲ ਪੜ੍ਹੋ। ਔਰ ਮੇਰਾ ਬਾਈਬਲ ਇਹ ਖੁਦਾ ਦਾ ਵਚਨ ਮੈਨੂੰ ਇਹ ਪ੍ਰੇਰਣਾ ਦਿੰਦਾ ਹੈ। ਸੋ ਇਹੀ ਕੁਝ ਤੁਹਾਡੀ ਬਾਈਬਲ 'ਚ ਹੈ ਔਰ ਤੁਸੀਂ ਸਮਝਿਓ, ਜੇ ਅਜੇ ਵੀ ਅਸੀਂ ਪਾਪ 'ਚ ਆ, ਅਜੇ ਵੀ ਅਸੀਂ ਬਦੀ 'ਚ ਆ, ਤੋਬਾ ਕਰਕੇ ਬਪਤਿਸਮਾ ਪਾ ਕੇ ਪ੍ਰਭੂ ਭੋਜਨ ਲੈਂਦੇ ਹੋਏ ਵੀ ਅਸੀਂ ਬਦੀ 'ਚ ਆ, ਫਿਰ ਸੋਚੋ, ਵਿਚਾਰ ਕਰੋ। ਖੁਦਾਵੰਦ ਯੀਸ਼ੂ ਮਸੀਹ ਤੁਹਾਨੂੰ ਬਰਕਤ ਦੇਵੇਗਾ। God bless you.